ਨਗਾਰੇ ਵੱਜਦੇ ਆ, ਪੰਜ ਪਿਆਰਿਆਂ ਦੇ ਹੱਥ ਦੇ ਵਿੱਚ ਨਿਸ਼ਾਨ ਸਾਹਿਬ ਸੋਹੰਦੇ ਆ, ਘੋੜਿਆਂ ਤੇ ਬੈਠੇ ਨਜ਼ਰ ਆ ਰਹੇ ਦੂਰ। ਭਾਈ ਸੁਜਾਨ ਚੰਦ ਦੇਖਦਾ, ਦੂਰੋਂ ਨਜ਼ਰ ਪੈਂਦੇ ਆ ਕਿ ਕਲਗੀਧਰ ਪਾਤਸ਼ਾਹ ਆ ਰਹੇ ਆ। ਬੜਾ ਖੁਸ਼ ਹੁੰਦਾ। ਉਸ ਸਮੇਂ ਨਾਲਦਿਆਂ ਨੂੰ ਕਹਿੰਦਾ ਕਿ ਕਿੰਨਾ ਸਮਾਂ ਹੋ ਗਿਆ, ਕਿੰਨਾ ਸਮਾਂ ਹੋ ਗਿਆ ਗੁਰੂ ਦੇ ਦੀਦਾਰ ਹੋਣਗੇ। ਅੱਜ ਮੇਰੇ ਵੱਡੇ ਭਾਗ ਆ, ਮੈਨੂੰ ਗੁਰੂ ਦੇ ਦੀਦਾਰ ਹੋਣੇ। ਇਸ ਪਰਿਵਾਰ ਦੇ ਵੀ ਵੱਡੇ ਭਾਗ ਹੈ, ਜਿਸ ਪਰਿਵਾਰ ਤੇ ਪਰਮਾਤਮਾ ਨੇ ਕਿਰਪਾ ਕਰੀ ਆ, ਗੁਰੂ ਸਾਹਿਬ ਨੇ ਘਰ ਦੇ ਵਿੱਚ ਆਪਣੇ ਮੁਬਾਰਕ ਚਰਨ ਪਾਏ। ਹੁਣ ਅਰਦਾਸਾਂ ਕਰਦਾ, ਨਾਲਦਿਆਂ ਨੂੰ ਦੱਸਦਾ, ਕਹਿੰਦਾ ਕਿ ਭਾਈ ਮੇਰੇ ਵੱਡੇ ਭਾਗ ਹੈ, ਮੈਨੂੰ ਗੁਰੂ ਸਾਹਿਬ ਦੇ ਦੀਦਾਰ ਹੋਣਗੇ। ਜਦੋਂ ਕਲਗੀਧਰ ਪਾਤਸ਼ਾਹ ਨਜ਼ਰ ਆਉਂਦੇ ਆ, ਲਾਗੇ ਆ ਗਏ, ਇੱਕ ਬਜ਼ੁਰਗ ਮਾਤਾ ਆਉਂਦੀ ਹੈ। ਇੱਕ ਬਜ਼ੁਰਗ ਮਾਤਾ ਆ ਕੇ ਕਹਿੰਦੀ ਕਿ ਭਾਈ ਵੈਦ, ਮੇਰਾ ਬੱਚਾ ਨੌਂ ਸਾਲ ਦੀ ਉਮਰ ਹੈ, ਬਹੁਤਾ ਬਿਮਾਰ ਹੈ, ਤੂੰ ਮੇਰੇ ਨਾਲ ਚੱਲ, ਉਹਨੂੰ ਦਵਾਈ ਦੇ ਕੇ ਆ, ਉਹਦਾ ਇਲਾਜ ਕਰ। ਹੁਣ ਭਾਈ ਸੁਜਾਨ ਚੰਦ ਕਹਿੰਦਾ, ਮਾਤਾ ਥੋੜਾ ਸਮਾਂ ਰੁਕ ਜਾ, ਮੇਰੇ ਗੁਰੂ ਸਾਹਿਬ ਆਉਂਦੇ, ਮੈਨੂੰ ਦੀਦਾਰ ਕਰ ਲੈਣ ਦੇ, ਮੈਂ ਆਪਣੇ ਗੁਰੂ ਦੇ ਦੀਦਾਰ ਕਰ ਲਾਂ, ਫਿਰ ਮੈਂ।